ਅਸਲਾਮ ਵਾਲੇਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਕੀ ਅਗਰ ਅਸੀਂ ਇਹ ਗੱਲ ਕਰੀਏ ਕਿ ਭਾਰਤ ਦੇ ਅੰਦਰ ਜਿਹੜੇ ਮਾਮਲਾਤ ਨੇ ਉਹ ਖਰਾਬ ਹੋ ਰਹੇ ਨੇ Khalistan ਨੂੰ ਲੈ ਕੇ, ਕਿ Khalistan ਦਾ ਜਿਹੜਾ ਮੈਦਾਨ ਹੈ ਉਹ ਸਜਣ ਜਾ ਰਿਹਾ ਹੈ, ਕਿ ਲੋਕ ਜਿਹੜੇ ਨੇ, ਜਿਸ ਤਰ੍ਹਾਂ ਬੰਗਲਾਦੇਸ਼ ਦੇ ਅੰਦਰ ਇਨਕਲਾਬ ਆਇਆ, ਜਿਸ ਤਰ੍ਹਾਂ ਨੇਪਾਲ ਦੇ ਅੰਦਰ ਇਨਕਲਾਬ ਆਇਆ, ਕੀ ਭਾਰਤ ਦੇ ਅੰਦਰ ਵੀ ਇਨਕਲਾਬ ਆਏਗਾ? ਕੀ Khalsa ਰਾਜ ਜਿਹੜਾ ਹੈ ਉਹ ਬਣਦਾ ਹੋਇਆ ਨਜ਼ਰ ਆ ਰਿਹਾ ਹੈ? ਅਮਰੀਕਾ ਸਦਰ ਡੋਨਲਡ ਟਰੰਪ ਨੇ ਕੀ ਐਲਾਨ ਕੀਤਾ ਹੈ ਇਨਕਲਾਬ ਨੂੰ ਲੈ ਕੇ, Khalistan ਨੂੰ ਲੈ ਕੇ, ਖਾਲਸੇ ਰਾਜ ਨੂੰ ਲੈ ਕੇ? ਇਸੇ ਮੁਤੱਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਨੇ ਆਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆਂ।
ਕੇਪੀ ਸ਼ਰਮਾ ਓਲੀ ਨੇਪਾਲ ਛੱਡ ਕੇ ਭੱਜ ਗਿਆ। ਇਸ ਤੋਂ ਪਹਿਲਾਂ ਸ਼੍ਰੀਲੰਕਾ, ਬੰਗਲਾਦੇਸ਼ 'ਚ ਵੀ ਲੋਕਾਂ ਦੇ ਗੁੱਸੇ ਨੇ ਉੱਥੋਂ ਦੇ ਪ੍ਰਧਾਨ ਮੰਤਰੀ ਤੇ ਰਾਸ਼ਟਰਪਤੀ ਨੰਗੇ ਕਰਕੇ ਭਜਾਏ। ਸਵਾਲ ਹੈ ਕਿ ਸ਼੍ਰੀਲੰਕਾ, ਬੰਗਲਾਦੇਸ਼ ਮਗਰੋਂ ਹੁਣ ਨੇਪਾਲ ਵਿੱਚ ਵੀ ਜੈਨ ਜ਼ੀ ਵੱਲੋਂ ਲਿਆਂਦੇ ਤੂਫਾਨ ਦੇ ਮਗਰ ਕੌਣ ਹੈ? ਕਿ ਭਾਰਤ ਵਿੱਚ ਵੀ ਅਜਿਹਾ ਵਿਦਰੋਹ ਹੋ ਸਕਦਾ ਹੈ? ਤੇ ਸਭ ਤੋਂ ਜ਼ਰੂਰੀ ਗੱਲ ਕਿ ਨੇਪਾਲ ਦੇ ਇਸ ਵਿਦਰੋਹ ਦਾ Punjab ਤੇ ਸਿੱਖਾਂ ਤੇ ਕੀ ਅਸਰ ਪਵੇਗਾ? ਕੀ Sikh ਅਜਿਹੇ ਵਿਦਰੋਹਾਂ ਤੋਂ ਕੋਈ ਫਾਇਦਾ ਲੈ ਸਕਦੇ ਆ? ਨਾਲ ਹੀ ਗੱਲ ਕਰਾਂਗੇ ਕਿ ਨੇਪਾਲ ਵਿੱਚ ਇਹ ਸਭ ਫੇਸਬੁੱਕ, ਇੰਸਟਾਗ੍ਰਾਮ, ਯੂਟਿਊਬ ਬੰਦ ਹੋਣ ਕਰਕੇ ਜੈਨ ਜ਼ੀ ਦੇ ਗੁੱਸੇ ਨਾਲ ਹੋ ਰਿਹਾ ਹੈ ਜਾਂ ਫਿਰ ਇਸ ਤਮਾਸ਼ੇ ਪਿੱਛੇ ਕਿਸੇ ਵੱਡੇ ਖਿਡਾਰੀ ਦਾ ਹੱਥ ਹੈ। ਜੀਓਪੋਲਿਟੀਕਲ ਐਂਗਲ ਤੋਂ ਬਣਾਈ ਇਹ ਵੀਡੀਓ ਪੂਰੀ ਜ਼ਰੂਰ ਦੇਖਿਓ।
चलिए शुरू करते हैं।
ਇਹ ਨਕਸ਼ਾ ਤੁਸੀਂ ਦੇਖ ਰਹੇ ਹੋ ਜਿਸ 'ਚ ਭਾਰਤ ਦੇ ਆਸ-ਪਾਸ ਦੇ ਕਈ ਦੇਸ਼ ਦਿਖਾਈ ਦੇ ਰਹੇ ਨੇ, ਜਿਨ੍ਹਾਂ 'ਚ ਗਵਾਂਢੀ ਮੁਲਕ ਪਾਕਿਸਤਾਨ ਹੈ, ਜਿੱਥੇ ਇਮਰਾਨ ਖਾਨ ਪ੍ਰਧਾਨ ਮੰਤਰੀ ਸੀ। ਉਹ ਕਹਿੰਦਾ ਮੈਂ ਅਮਰੀਕਾ ਨੂੰ ਆਪਣੇ ਮੁਲਕ ਮਿਲਟਰੀ ਬੇਸ ਨਹੀਂ ਦੇਵਾਂਗਾ। ਅਗਲਿਆਂ ਚੁੱਕ ਕੇ ਅੰਦਰ ਕਰਤਾ, ਅਜੇ ਤੱਕ ਅੰਦਰ ਹੈ। ਆ ਥੱਲੇ ਸ਼੍ਰੀਲੰਕਾ ਹੈ, ਜਿੱਥੇ ਰਾਜਪਕਸ਼ੇ ਦੀ ਸਰਕਾਰ ਸੀ, ਵਿਦਰੋਹ ਹੋਇਆ ਤੇ ਤਖਤਾ ਪਲਟ ਹੋ ਗਿਆ। ਇਧਰ ਭਾਰਤ ਦੀ ਕੱਛ ਦੇ ਵਿੱਚ ਬੰਗਲਾਦੇਸ਼ ਪੈਂਦਾ ਹੈ, ਤਖਤ ਪਲਟਿਆ ਤੇ ਸ਼ੇਖ ਹਸੀਨਾ ਇੱਥੋਂ ਭੱਜੀ, ਭਾਰਤ ਵਿੱਚ ਆ ਕੇ ਉਹਨੇ ਸ਼ਰਨ ਲਈ। ਹੁਣ ਇਹਨਾਂ ਤਿੰਨਾਂ ਮੁਲਕਾਂ 'ਚ ਸਰਕਾਰ ਕੌਣ ਚਲਾ ਰਿਹਾ ਹੈ? ਇੱਥੇ ਚੱਲ ਰਹੀਆਂ ਨੇ ਅਮਰੀਕਾ ਪੱਖੀ ਸਰਕਾਰਾਂ, ਜਿਹੜੀਆਂ ਅਮਰੀਕਾ ਦੀਆਂ ਅਸਿੱਧੇ ਰੂਪ 'ਚ ਹਮਾਇਤੀ ਆ। ਮਤਲਬ ਕਿ ਅਮਰੀਕਾ ਨੇ ਇਹਨਾਂ ਮੁਲਕਾਂ 'ਚ ਰੌਲੇ ਖੜੇ ਕੀਤੇ ਤੇ ਆਪਣੇ ਕੰਟਰੋਲ ਵਾਲੀਆਂ ਇਹਨਾਂ ਮੁਲਕਾਂ 'ਚ ਸਰਕਾਰਾਂ ਬਣਾ ਲਈਆਂ। ਜੇ ਇੰਨੀ ਗੱਲ ਸਮਝ ਆਈ, ਹੁਣ ਨੇਪਾਲ ਵੱਲ ਆਉਂਦੇ ਆ। ਨੇਪਾਲ ਭਾਰਤ ਦੇ ਬਿਲਕੁਲ ਸਿਰ ਤੇ ਬੈਠਾ ਹੈ ਤੇ ਨੇਪਾਲ ਦੇ ਸਿਰ ਤੇ ਬੈਠਾ ਹੈ ਚੀਨ। ਹੁਣ ਚੀਨ ਦਾ ਭਾਰਤ ਨਾਲ ਰੱਟਾ ਵੀ ਚੱਲਦਾ ਹੈ ਤੇ ਦੋਸਤੀ ਵੀ ਹੈ। ਕਿਉਂ? ਕਿਉਂਕਿ ਭਾਰਤ ਅਮਰੀਕਾ ਨਾਲ ਵੀ ਰਿਸ਼ਤੇ ਰੱਖਦਾ ਹੈ ਤੇ ਚੀਨ ਨਾਲ ਵੀ। ਇਹ ਗੱਲ ਨਾ ਅਮਰੀਕਾ ਨੂੰ ਪਸੰਦ ਹੈ ਤੇ ਨਾ ਹੀ ਚੀਨ ਨੂੰ। ਅਗਲਿਆਂ ਨੇ ਭਾਰਤ ਨੂੰ ਸਿੱਧਾ ਕਿਹਾ ਵੀ ਅੱਧੀ ਮੈਂ ਗਰੀਬ ਜੱਟ ਦੀ, ਅੱਧੀ ਤੇਰੀ ਆ ਮੁਲਾਜ਼ੇਦਾਰਾਂ ਵਾਲਾ ਕੰਮ ਨਹੀਂ ਚੱਲਣਾ, ਜਾਂ ਅਮਰੀਕਾ ਪੱਖੀ ਹੋ ਜਾਓ ਜਾਂ ਚੀਨ ਨਾਲ ਖੜੇ ਹੋਵੋ। ਸਰਪੰਚ ਹੁਣਾਂ ਨੇ ਭਾਰਤ ਤੇ 50% ਟੈਰਿਫ ਤਾਂ ਹੀ ਲਾਇਆ ਵੀ ਤੁਸੀਂ ਸਾਡੇ ਦੁਸ਼ਮਣ ਰੂਸ ਨਾਲ ਤੇਲ ਦਾ ਵਪਾਰ ਕਰ ਰਹੇ ਹੋ, ਉਹੀ ਰੂਸ ਸਾਡੇ ਸਾਥੀ ਯੂਕਰੇਨ ਨਾਲ ਜੰਗ ਲੜ ਰਿਹਾ। ਰੂਸ ਚੀਨ ਦਾ ਗੱਠਜੋੜ ਹੈ ਤੇ ਇਹਨਾਂ ਨਾਲ ਖੜੇ ਆ ਕਿਮ ਯੋਂਗ ਵਰਗੇ, ਤੇ ਇਹ ਲੌਬੀ ਅਮਰੀਕਾ ਤੇ ਵੈਸਟ ਦੀ ਵਿਰੋਧੀ ਆ। ਹੁਣ ਮਸਲੇ ਦੀ ਜੜ ਇਹ ਹੈ ਕਿ ਅਮਰੀਕਾ ਤੇ ਚੀਨ ਦੇ ਭੇੜ ਦੇ ਵਿਚਕਾਰ ਦੁਨੀਆ ਫਸੀ ਪਈ ਹੈ ਤੇ ਅਮਰੀਕਾ ਨੇ ਚੀਨ ਨੂੰ ਘੇਰਨ ਨੂੰ ਅਫਗਾਨਿਸਤਾਨ ਤੋਂ ਬਾਅਦ ਪਾਕਿਸਤਾਨ, ਸ਼੍ਰੀਲੰਕਾ, ਬੰਗਲਾਦੇਸ਼ 'ਚ ਆਪਣੇ ਪੱਖੀ ਸਰਕਾਰਾਂ ਬਣਾ ਕੇ ਇੱਥੇ ਆਪਣੀ ਮਿਲਟਰੀ ਬੇਸ ਬਣਾ ਲਿਆ। ਭਾਰਤ ਨਾਲ ਸਿੱਧਾ ਆਡਾ ਅਮਰੀਕਾ ਤਾਂ ਨਹੀਂ ਲੈਂਦਾ ਕਿਉਂਕਿ ਭਾਰਤ ਦੀ 146 ਕਰੋੜ ਦੀ ਆਬਾਦੀ ਅਮਰੀਕਾ ਵਾਸਤੇ ਇੱਕ ਵੱਡੀ ਮੰਡੀ ਹੈ, ਬਾਜ਼ਾਰ ਹੈ। ਹੁਣ ਤਾਜ਼ਾ ਮਾਮਲੇ 'ਚ ਚੀਨ ਨੇ ਭਾਰਤ ਤੇ ਪ੍ਰਭਾਵ ਪਾਉਣ ਨੂੰ ਤੇ ਅਮਰੀਕਾ ਨੂੰ ਸੁਨੇਹਾ ਦੇਣ ਨੂੰ ਪਹਿਲਾਂ ਆਪਣੇ ਮੁਲਕ 'ਚ ਮਿਲਟਰੀ ਪਰੇਡ ਕੀਤੀ, ਆਪਣੀ ਤਾਕਤ ਦਾ ਵਿਖਾਵਾ ਕੀਤਾ। ਇਸ ਪਰੇਡ ਦੇ ਵਿੱਚ ਦੁਨੀਆ ਨੇ ਪਹਿਲੀ ਵਾਰ ਲੇਜ਼ਰ ਹਥਿਆਰ ਵੇਖੇ, ਜਿਨ੍ਹਾਂ ਨਾਲ ਡਰੋਨ ਤੇ ਛੋਟੇ ਜਹਾਜ਼ ਸੁੱਟੇ ਜਾ ਸਕਦੇ ਆ। ਇਸ ਦੇ ਨਾਲ ਹੀ ਹਾਈਪਰਸੋਨਿਕ ਮਿਜ਼ਾਈਲਾਂ ਦਾ ਵੀ ਖੁੱਲ੍ਹ ਕੇ ਪ੍ਰਦਰਸ਼ਨ ਕੀਤਾ ਗਿਆ। ਆ ਜਿਹੜਾ ਭਾਰਤ ਦਾ ਤੇ ਪਾਕਿਸਤਾਨ ਦਾ ਪਿੱਛੇ ਜਿਹੇ ਠਾਹ ਠੱਪਾ ਹੋਇਆ ਸੀ, ਤੁਹਾਨੂੰ ਪਤਾ ਉਹਦੇ 'ਚ ਵੀ ਚਾਈਨਾ ਦੇ ਹਥਿਆਰ ਵਰਤੇ ਗਏ ਸੀ। ਇਸੇ ਦਾ ਦੂਜਾ ਪੜਾਅ ਹੈ ਨੇਪਾਲ ਦੀ ਘਟਨਾ, ਜਿਸ ਰਾਹੀਂ ਚੀਨ ਨੇ ਭਾਰਤ ਨੂੰ ਵੀ ਸਪਸ਼ਟ ਸੁਨੇਹਾ ਦਿੱਤਾ ਕਿ ਜਿਸ ਨੇਪਾਲ ਨੂੰ ਹਿੰਦੂ ਰਾਸ਼ਟਰ ਦਾ ਹਿੱਸਾ ਭਾਰਤ ਕਹਿੰਦਾ ਹੈ, ਉੱਥੇ ਚੀਨ ਆਪਣਾ ਕਬਜ਼ਾ ਕਰਨਾ ਚਾਹੇਗਾ ਤੇ ਦੂਜਾ ਅਮਰੀਕਾ ਵੱਲੋਂ ਪਾਏ ਜਾ ਰਹੇ ਘੇਰੇ ਨੂੰ ਵੀ ਕੁਝ ਹੱਦ ਤੱਕ ਕਾਊਂਟਰ ਕਰੇਗਾ ਤੇ ਨੇਪਾਲ ਤੇ ਕਬਜ਼ਾ ਕਰਕੇ ਉਹ ਭਾਰਤ ਨੂੰ ਵੀ ਆਪਣੇ ਪੱਖੀ ਰੱਖਣਾ ਚਾਹੇਗਾ, ਕਿਉਂਕਿ ਹਿਮਾਲਿਆ ਦੀ ਚੋਟੀ ਤੇ ਜਿਹੜਾ ਸਭ ਤੋਂ ਉੱਪਰ ਬੈਠਾ ਹੋਇਆ ਉਹਦੀ ਮਾਰ ਥੱਲੇ ਸ਼੍ਰੀਲੰਕਾ ਤੱਕ ਜਾਣੀ ਹੈ। ਉਹਨੇ ਇਧਰੋਂ ਬੰਗਲਾਦੇਸ਼ ਵੀ ਢਾਉਣਾ ਤੇ ਉਧਰੋਂ ਪਾਕਿਸਤਾਨ ਤੱਕ ਵੀ ਪਹੁੰਚ ਜਾਣਾ। ਇਸ ਤੋਂ ਬਿਨਾਂ ਸਭ ਤੋਂ ਮਾਰੂ ਹਥਿਆਰ ਜਿਹੜਾ ਚੀਨ ਦੇ ਕੰਟਰੋਲ ਹੇਠ ਹੈ, ਉਹ ਹੈ ਤਿੱਬਤ ਦਾ ਉਹ ਪਾਣੀ ਜਿਹੜਾ ਭਾਰਤ ਸਮੇਤ ਦੱਖਣੀ ਏਸ਼ੀਆ ਦੀ ਅਰਬਾਂ ਦੀ ਆਬਾਦੀ ਦੀ ਤਿਆ ਮਿਟਾ ਰਿਹਾ। ਉੱਪਰ ਬੈਠਾ ਚੀਨ ਇੱਕੋ ਨਿਸ਼ਾਨੇ ਤੇ ਪੂਰੇ ਦੱਖਣ ਏਸ਼ੀਆ ਨੂੰ ਟਾਰਗੇਟ ਤੇ ਕਰਨਾ ਚਾਹ ਰਿਹਾ ਤੇ ਇਸੇ ਕਰਕੇ ਉਹਨੇ ਨੇਪਾਲ ਵਾਲਾ ਕਾਂਡ ਕਰਵਾਇਆ ਹੋ ਸਕਦਾ ਹੈ। ਨਹੀਂ ਤਾਂ ਜਿਹੜੀ ਜੈਨਜ਼ੀ ਮੋਬਾਈਲਾਂ ਤੇ ਹੀ ਬੈਠੀ ਰਹਿੰਦੀ ਆ, ਉਹ ਵਿਦਰੋਹ 'ਚ ਇਸ ਹੱਦ ਤੱਕ ਨਹੀਂ ਜਾ ਸਕਦੀ ਵੀ ਹੱਥਾਂ 'ਚ SLR ਫੜੀ ਫਿਰਨ।
इसका मतलब है।
ਜੈਨਜ਼ੀ ਮੋਹਰੇ ਆ, ਪਿੱਛੇ ਕੋਈ ਹੋਰ ਹੈ ਜਿਹੜਾ ਐਸੇ ਹਥਿਆਰ ਦੇ ਰਿਹਾ, ਪਲੈਨਿੰਗ ਕਰ ਰਿਹਾ ਤੇ ਇਹ ਸਾਰੇ ਕੁਝ ਨੂੰ ਪਲੈਨਡ ਤਰੀਕੇ ਨਾਲ ਇੰਪਲੀਮੈਂਟ ਕਰਵਾ ਰਿਹਾ। ਮੇਰੇ ਅੰਦਾਜ਼ੇ ਮੁਤਾਬਕ ਇਹ ਕੰਮ ਚੀਨ ਨੇ ਕਰਵਾਇਆ ਹੋ ਸਕਦਾ ਹੈ। ਹੋ ਸਕਦਾ ਤੁਸੀਂ ਇਸ ਪਿੱਛੇ ਅਮਰੀਕਾ ਨੂੰ ਵੀ ਜ਼ਿੰਮੇਵਾਰ ਮੰਨਦੇ ਹੋਵੋ, ਪਰ ਮੈਂ ਚੀਨ ਦੇ ਹਿਸਾਬ ਨਾਲ ਆਪਣੇ ਤੱਥ ਦੇ ਰਿਹਾ। ਖੈਰ, ਹੁਣ ਆਉਂਦੀ ਗੱਲ ਵੀ ਰੌਲਾ ਪੈ ਚੁੱਕਾ ਹੈ, ਨੇਪਾਲ ਦੀ ਰਾਜਗੱਦੀ ਖਾਲੀ ਆ। ਹੁਣ ਦੀ ਜਾਣਕਾਰੀ ਅਨੁਸਾਰ ਨੇਪਾਲ ਦੇ ਵਿੱਚ ਇੱਕ ਬੀਬੀ, ਬਜ਼ੁਰਗ ਬੀਬੀ ਪ੍ਰਧਾਨ ਮੰਤਰੀ ਬਣਾਈ ਜਾ ਚੁੱਕੀ ਹੈ। ਹੁਣ ਇਸ 'ਚ ਚੀਨ ਜਾਂ ਅਮਰੀਕਾ ਦੋਵਾਂ ਚੋਂ ਕਿਹੜਾ ਆ ਕੇ ਨੇਪਾਲ ਦੀ ਸੱਤਾ ਨੂੰ ਆਪਣੇ ਕੰਟਰੋਲ 'ਚ ਲੈਂਦਾ ਹੈ ਉਸ ਬੀਬੀ ਰਾਹੀਂ, ਇੱਥੇ ਹੋਵੇਗੀ ਡਿਪਲੋਮੈਟਿਕ ਤੇ ਦਿਮਾਗੀ ਲੜਾਈ। ਅਮਰੀਕਾ ਚਾਹੇਗਾ ਕਿ ਉਹ ਚੀਨ ਨੂੰ ਘੇਰੇ ਤਾਂ ਉਹ ਨੇਪਾਲ ਤੇ ਆਪਣਾ ਕੰਟਰੋਲ ਕਰਨਾ ਚਾਹੇਗਾ। ਚੀਨ ਪਹਿਲਾਂ ਹੀ ਇਸ ਮਾਮਲੇ ਨੂੰ ਛੇੜ ਚੁੱਕਾ, ਸੋ ਆਪਣੀ ਪੂਰੀ ਤਾਕਤ ਨਾਲ ਨੇਪਾਲ ਤੇ ਕੰਟਰੋਲ ਕਰਨ ਨੂੰ ਕਾਹਲਾ, ਕਿਉਂਕਿ ਤਿੱਬਤ ਪਹਿਲਾਂ ਹੀ ਉਸ ਦੇ ਕਬਜ਼ੇ 'ਚ ਆ। ਇੱਧਰ ਹਾਂਗਕਾਂਗ, ਮਕਾਊ ਵਰਗੇ ਇਲਾਕੇ ਵੀ ਚੀਨ ਪਹਿਲਾਂ ਹੀ ਦੱਬੀ ਬੈਠਾ ਹੈ। ਅਮਰੀਕਾ ਵੱਲੋਂ ਕੰਟਰੋਲ ਕੀਤੇ ਬਾਕੀ ਦੇ ਇਲਾਕਿਆਂ ਸਾਹਮਣੇ ਉਹਨੇ ਉੱਚੀ ਥਾਂ ਮੱਲ ਕੇ ਬੈਠਣ ਦੀ ਸੋਚ ਦੇ ਨਾਲ ਨੇਪਾਲ ਵਾਲਾ ਕਾਂਡ ਕਰਵਾਇਆ ਹੋ ਸਕਦਾ ਹੈ। ਇਹ ਮੇਰਾ ਮੰਨਣਾ ਹੈ। ਅਗਲਾ ਸਵਾਲ ਆਉਂਦਾ ਹੈ ਕਿ ਭਾਰਤ ਵਿੱਚ ਵੀ ਕੀ ਅਜਿਹਾ ਵਿਦਰੋਹ ਹੋ ਸਕਦਾ ਹੈ?
ਨਹੀਂ, ਭਾਰਤ ਵਿੱਚ ਅਜਿਹਾ ਕੁਝ ਵੇਖਣ ਨੂੰ ਨਹੀਂ ਮਿਲ ਸਕਦਾ, ਕਿਉਂਕਿ ਭਾਰਤ ਦੇ ਵਿੱਚ ਕੇਂਦਰ ਸਰਕਾਰ ਦੇ ਕੰਟਰੋਲ ਹੇਠ ਵੱਡੀ ਤਾਕਤ ਹੈ। ਸੂਬਿਆਂ ਕੋਲ ਇੰਨੀ ਤਾਕਤ ਹੈ ਨਹੀਂ ਕਿ ਲੋਕ ਸੰਗਠਿਤ ਹੋ ਸਕਣ। ਦੂਜਾ, ਭਾਰਤ ਦਾ ਇਲਾਕਾ ਵੀ ਵੱਡਾ ਹੈ। ਤੀਜਾ, ਭਾਰਤ ਕੋਲ ਫੌਜੀ ਪਾਵਰ ਵੀ ਵੱਡੀ ਹੈ। ਕੋਈ ਹੋਰ ਤਰੀਕਾ ਹੋਵੇ, ਕੁਝ ਕਿਹਾ ਨਹੀਂ ਜਾ ਸਕਦਾ। ਪਰ ਹਾਂ, ਭਾਰਤ ਦੇ ਵਿੱਚ ਚੱਲ ਰਹੀਆਂ ਆਜ਼ਾਦੀ ਲਹਿਰਾਂ ਇੱਕ ਵੱਡਾ ਫੈਕਟਰ ਜ਼ਰੂਰ ਆ ਤੇ ਲੋੜ ਪੈਣ ਤੇ ਵੈਸਟ ਇਸ ਫੈਕਟਰ ਨੂੰ ਜ਼ਰੂਰ ਵਰਤ ਸਕਦਾ। ਅਗਲੀ ਗੱਲ ਕਿ Punjab ਤੇ Sikh ਇਸ ਸਾਰੇ ਮਾਮਲੇ 'ਚ ਕਿੱਥੇ ਖੜੇ ਆ? Sikh ਕੋਈ ਫਾਇਦਾ ਲੈ ਸਕਦੇ ਆ? ਦੁਨੀਆ 'ਚ ਆਉਂਦੇ ਸਾਲਾਂ 'ਚ ਵੱਡੇ ਉਲਟਫੇਰ ਹੋ ਸਕਦੇ ਆ, ਮੁਲਕਾਂ ਦੀ ਟੁੱਟ ਭੱਜ ਹੋਵੇਗੀ, ਲੌਬੀਆਂ ਬਣਨਗੀਆਂ ਤੇ ਕਈ ਨਵੇਂ ਮੁਲਕਾਂ ਦਾ ਜਨਮ ਹੋਵੇਗਾ। ਕਦੋਂ, ਕਿੱਥੇ, ਕਿਸ ਨੂੰ ਤਾਕਤ ਮਿਲ ਜਵੇ, ਕੋਈ ਨਹੀਂ ਜਾਣਦਾ। ਨਿਊ ਵਰਲਡ ਆਰਡਰ 'ਚ ਵਪਾਰ, ਫਾਇਦੇ, ਮੰਡੀ, ਜ਼ਮੀਨ, ਸਿਲਕ ਰੂਟ ਆਦਿ ਕਈ ਚੀਜ਼ਾਂ ਦੇ ਆਧਾਰ ਤੇ ਵੱਡੇ ਰਾਜ ਪਲਟੇ ਵੀ ਹੋਣਗੇ ਤੇ ਅਮਰੀਕਾ ਤੇ ਚੀਨ ਦੀ ਇਸ ਆਪਸੀ ਖਾਨਾ ਜੰਗੀ 'ਚ ਕਈ ਕੌਮਾਂ ਨੂੰ ਫਾਇਦਾ ਵੀ ਹੋਵੇਗਾ। ਇਹ ਵੀ ਕਹਿ ਸਕਦੇ ਹਾਂ ਕਿ Sikh ਇਸ ਭੰਨ ਤੋੜ ਤੋਂ ਲਾਹਾ ਲੈ ਸਕਦੇ ਆ, ਜੇ ਸਿੱਖਾਂ ਦੀ ਲੀਡਰਸ਼ਿਪ ਖੜੀ ਹੋ ਗਈ, ਜਿਹੜੀ ਪਿਛਲੇ 40 ਸਾਲਾਂ ਤੋਂ ਆਪਸ 'ਚ ਫਸੀ ਹੋਈ ਆ ਜਾਂ ਫਸਾਈ ਪਈ ਆ। Punjab ਦੀ ਧਰਤੀ, ਇਹ ਜ਼ਰਖੇਜ਼ ਖਿੱਤਾ, ਵਪਾਰ, ਜ਼ਮੀਨ, ਸਿਲਕ ਰੂਟ ਦੇ ਪੈਮਾਨੇ ਤੇ ਇੱਕ ਵੱਡਾ ਫੈਕਟਰ ਹੈ, ਜਿਹੜਾ ਚੀਨ ਵਾਸਤੇ ਵੀ ਫਾਇਦੇਮੰਦ ਹੈ ਤੇ ਵੈਸਟ ਵਾਸਤੇ ਤਾਂ ਹੈ ਹੀ, ਕਿਉਂਕਿ ਇਸ ਧਰਤੀ ਦਾ ਜ਼ਰਖੇਜ਼ ਹੋਣਾ ਇਸ ਵਾਸਤੇ ਵਰ ਹੈ। ਤੇ ਇਸ ਵਰ ਦੇ ਨਾਲ ਨਾਲ ਇੱਥੇ ਵਸਦੀ ਸਿੱਖੀ ਦੁਨੀਆ ਦੀ ਇਕਲੌਤੀ ਕੌਮ ਹੈ ਜੋ ਜੰਗ ਜਾਂ ਸ਼ਾਂਤੀ ਦੋਹਾਂ ਦੇ ਵਿੱਚ ਹੀ ਨਿਪੁੰਨ ਹੈ। ਸਿੱਖਾਂ ਦੀ ਬਹਾਦਰੀ ਦਾ ਕਿਸੇ ਨੂੰ ਸਰਟੀਫਿਕੇਟ ਲੈਣ ਦੀ ਲੋੜ ਨਹੀਂ। ਸ਼ਾਂਤੀ ਚਾਹੀਦੀ ਹੈ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਵੱਡਾ ਕੋਈ ਸਰੋਤ ਹੈ ਨਹੀਂ। ਗਲੋਬਲ ਆਰਡਰ ਵਿੱਚ ਇਸ ਸਮੇਂ Sikh ਇੱਕ ਵੱਡੀ ਧਿਰ ਵਜੋਂ ਸਾਹਮਣੇ ਆਏ ਨੇ ਤੇ ਬਸ਼ਰਤੇ ਇਹਨਾਂ ਨੂੰ ਆਪਣਾ ਦਿਮਾਗ ਤੇ ਸਿਰ ਚੱਜ ਨਾਲ ਵਰਤਣਾ ਆ ਜਾਵੇ। ਕਲੈਕਟਿਵ ਰੂਪ 'ਚ ਸਿੱਖਾਂ ਨੇ ਆ ਹੜ੍ਹਾਂ 'ਚ ਬਿਨਾਂ ਲੀਡਰਸ਼ਿਪ ਤੋਂ ਜੋ ਕਾਰਨਾਮੇ ਕੀਤੇ ਆ, ਦੁਨੀਆ ਦੀਆਂ ਸਰਕਾਰਾਂ ਦੇ ਲੈਵਲ ਦੇ ਕੰਮ ਕਰਕੇ ਦਿਖਾਏ ਆ। ਪਰ ਇੱਕ ਲੀਡਰਸ਼ਿਪ ਵੱਲੋਂ 1984 ਤੋਂ ਬਾਅਦ ਕੋਈ ਚੱਜ ਦਾ ਲੀਡਰ ਸਿੱਖਾਂ ਨੂੰ ਨਹੀਂ ਮਿਲਿਆ ਤੇ ਜਿਹੜਾ ਮਿਲਿਆ ਉਹਨੂੰ ਅਸੀਂ ਸਾਂਭ
ਤੇ ਆਹ ਸੀਗੀ ਅੱਜ
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਜਿਸ ਤਰ੍ਹਾਂ ਬੰਗਲਾਦੇਸ਼ ਦੇ ਅੰਦਰ ਇਨਕਲਾਬ ਆਇਆ, ਅਸੀਂ ਦੇਖਿਆ ਉੱਥੋਂ ਦੇ ਜਿਹੜੇ ਸਟੂਡੈਂਟ ਸੀ, ਉਹਨਾਂ ਨੇ ਹਕੂਮਤ ਦਾ ਸਾਰਾ ਤਖਤਾ ਪਲਟ ਕੇ ਰੱਖ ਦਿੱਤਾ। ਅਸੀਂ ਨੇਪਾਲ ਦੇ ਅੰਦਰ ਵੀ ਸੇਮ ਚੀਜ਼ਾਂ ਦੇਖੀਆਂ ਕਿ ਉੱਥੋਂ ਦੀ ਜਿਹੜੀ ਹਕੂਮਤ ਸੀ, ਉਹਨੂੰ ਰਿਜ਼ਾਈਨ ਕਰਨਾ ਪਿਆ। ਕੀ ਅਗਰ ਅਸੀਂ ਇਹ ਗੱਲ ਕਰੀਏ ਕਿ ਇਹ ਸਾਰੇ ਮਾਮਲਾਤ ਦੇ ਅੰਦਰ ਕਿਤੇ ਨਾ ਕਿਤੇ ਅਮਰੀਕਾ ਇਨਵੋਲਵ ਹੈ, ਕਿਤੇ ਨਾ ਕਿਤੇ ਡੋਨਲਡ ਟਰੰਪ ਇਨਵੋਲਵ ਹੈ, ਇਹ ਕਹਿਣਾ ਬਿਲਕੁਲ ਵੀ ਗਲਤ ਨਹੀਂ ਹੋਏਗਾ। ਅਗਰ ਅਸੀਂ ਇਹ ਕਹੀਏ ਇਸ ਟਾਈਮ ਤੇ ਜੋ Punjab ਦੀ ਸੂਰਤ ਹਾਲ ਹੈ, ਜੋ Punjab ਨੂੰ ਇੱਕ ਲੀਡਰ ਦੀ ਜ਼ਰੂਰਤ ਹੈ, 84 ਤੋਂ ਬਾਅਦ Punjab ਨੂੰ ਕੋਈ ਤਗੜਾ, ਸਿੱਖਾਂ ਨੂੰ ਕੋਈ ਤਗੜਾ ਲੀਡਰ ਨਹੀਂ ਮਿਲਿਆ। ਅਗਰ ਅਸੀਂ ਇਹ ਗੱਲ ਕਰੀਏ ਇਸ ਟਾਈਮ ਤੇ Khalistan ਨੂੰ ਲੈ ਕੇ, ਖਾਲਸੇ ਰਾਜ ਨੂੰ ਲੈ ਕੇ, ਅਮਰੀਕਾ ਦੇ ਅੰਦਰ ਜਿਹੜੀ ਇਹ ਤਹਿਰੀਕ ਚੱਲ ਰਹੀ ਹੈ, ਵਾਸ਼ਿੰਗਟਨ ਡੀਸੀ ਦੇ ਅੰਦਰ ਜਿਹੜਾ ਰੈਫਰੈਂਡਮ ਹੋਇਆ, ਬਹੁਤ ਸਪੋਰਟ ਮਿਲੀ ਸਿੱਖਾਂ ਸਰਦਾਰਾਂ ਨੂੰ, ਬੜੀ ਤਗੜੀ ਸਪੋਰਟ ਓਵਰਸੀਜ਼ ਲੋਕਾਂ ਨੇ ਦਿੱਤੀ ਪੰਜਾਬੀਆਂ ਨੂੰ, ਸਿੱਖਾਂ ਸਰਦਾਰਾਂ ਨੂੰ, ਕਿ ਸਿੱਖਾਂ ਨੂੰ ਸਿੱਖਾਂ ਦੇ ਰਾਈਟਸ ਮਿਲਣੇ ਚਾਹੀਦੇ ਨੇ, ਪੰਜਾਬੀਆਂ ਨੂੰ ਪੰਜਾਬੀਆਂ ਦੇ ਰਾਈਟਸ ਮਿਲਣੇ ਚਾਹੀਦੇ ਨੇ, ਪੰਜਾਬੀਆਂ ਨੂੰ Khalistan ਮਿਲਣਾ ਚਾਹੀਦਾ ਹੈ, Khalsa ਰਾਜ ਆਣਾ ਚਾਹੀਦਾ ਹੈ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।